ਅੱਜ ਮੈਂ ਬਣਾ ਰਹੀ ਹਾਂ ਵਾਈਟ ਸੋਸ ਪਾਸਤਾ, ਜੋ ਕਿ ਮੈਂ ਪਹਿਲੀ ਵਾਰੀ ਬਣਾ ਰਹੀ ਹਾਂ, ਪਹਿਲਾਂ ਕਦੀ ਟਰਾਈ ਨਹੀਂ ਕੀਤਾ ਗਾ। ਅਤੇ ਇੱਕ ਛੋਟਾ ਫਰਾਈ ਲਿਆ ਵਾ, ਉਹਦੇ ਵਿੱਚ 1.5 ਗਲਾਸ ਪਾਣੀ ਪਾਇਆ। 1.5 ਗਲਾਸ ਪਾਣੀ ਪਾਉਣ ਤੋਂ ਬਾਅਦ ਇਹਦੇ ਵਿੱਚ ਇੱਕ ਚਮਚਾ ਮੈਂ ਤੇਲ ਦਾ ਪਾ ਤਾ। ਤੇਲ ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾਇਆ ਵਾ। ਨਮਕ ਪਾਉਣ ਤੋਂ ਬਾਅਦ ਇੱਕ ਛੋਟਾ ਪੈਕਟ ਪਾਸਤੇ ਦਾ ਲਿਆ ਅਤੇ ਪਾਸਤਾ ਖੋਲ੍ਹ ਕੇ ਅਤੇ ਪਾਣੀ 'ਚ ਪਾ ਕੇ ਇਹਨੂੰ 10 ਤੋਂ 15 ਮਿੰਟ ਵਾਸਤੇ ਤੁਸੀਂ ਉਬਾਲਣ ਵਾਸਤੇ ਸਾਈਡ 'ਤੇ ਰੱਖ ਦੇਣਾ ਵਾ। ਅਤੇ ਦੂਸਰੀ ਸਾਈਡ 'ਤੇ ਕੜਾਹੀ ਗਰਮ ਹੋ ਗਈ ਅਤੇ ਉਹਦੇ ਵਿੱਚ ਮੱਖਣ ਪਾ ਦੇਣਾ ਵਾ। ਮੱਖਣ ਜਦੋਂ ਥੋੜ੍ਹਾ ਜਿਹਾ ਪਿਘਲ ਜਾਵੇ ਅਤੇ ਫਿਰ ਵਾਈਟ ਸੋਸ ਬਣਾਉਣ ਵਾਸਤੇ ਮੈਂ ਇਹਦੇ ਵਿੱਚ ਇਸਤੇਮਾਲ ਕੀਤਾ ਵਾ ਜੀ ਇੱਕ ਚਮਚਾ ਮੈਦੇ ਦਾ। ਇੱਕ ਚਮਚਾ ਮੈਦੇ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ ਹੈ। ਹਿਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਦੁੱਧ ਪਾ ਲੈਣਾ ਵਾ। ਦੁੱਧ ਲੱਗਾ ਵਾ ਜੀ 1 ਤੋਂ 1.5 ਗਲਾਸ। ਅਤੇ ਇਹ ਹਿਲਾਉਂਦੇ ਹਿਲਾਉਂਦੇ ਥੋੜ੍ਹੀਆਂ ਜਿਹੀਆਂ ਇਹਨਾਂ ਦੇ ਵਿੱਚ ਗੰਢਾਂ ਪੈ ਗਈਆਂ ਅਤੇ ਉਹ ਗੰਢਾਂ ਘੁਲ ਨਹੀਂ ਰਹੀਆਂ ਸੀਗੀਆਂ, ਅਤੇ ਫਿਰ ਮੈਂ ਚਮਚਾ ਲਿਆ। ਚਮਚਾ ਲੈਣ ਤੋਂ ਬਾਅਦ ਇਹਨਾਂ ਗੰਢਾਂ ਸਾਰੀਆਂ ਨੂੰ ਚਮਚੇ ਦੇ ਨਾਲ ਪਿਘਲਾਇਆ ਅਤੇ ਵਾਈਟ ਸੋਸ ਫਿਰ ਤਿਆਰ ਹੋ ਗਈ। ਵਾਈਟ ਸੋਸ ਤਿਆਰ ਹੋਣ ਤੋਂ ਬਾਅਦ ਇਹਦੇ ਵਿੱਚ ਮੈਂ ਪਾਈ ਆ ਥੋੜ੍ਹੀ ਜਿਹੀ ਚਿੱਲੀ ਫਲੈਕਸ। ਚਿੱਲੀ ਫਲੈਕਸ ਪਾਉਣ ਤੋਂ ਬਾਅਦ ਇਹ 'ਚ ਪਾਇਆ ਵਾ ਜੀ ਔਰਗੈਨਿਕ ਮਸਾਲਾ, ਜਿਹੜਾ ਕਿ ਬੋਤਲ ਦੇ ਵਿੱਚ ਇਹ ਛੋਟੀ ਜਿਹੀ ਡੱਬੀ ਆ, ਉਹਦੇ ਵਿੱਚ ਆ, ਅਤੇ ਉਹ ਥੋੜ੍ਹਾ ਜਿਹਾ ਕਰੈਸ਼ ਕਰਕੇ ਪਾ ਤਾ ਅਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ। ਹਿਲਾਉਣ ਤੋਂ ਬਾਅਦ ਫਿਰ ਮੈਂ ਇਹ 'ਚ ਪਾਸਤਾ ਪਾ ਤਾ। ਪਾਸਤੇ ਦੇ ਵਿੱਚ, ਵਾਈਟ ਸੋਸ ਦੇ ਵਿੱਚ ਪਾਸਤਾ ਮਿਲਾਉਣ ਤੋਂ ਬਾਅਦ ਅਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ ਟੇਸਟ ਅਨੁਸਾਰ, ਕਿ ਪਾਸਤੇ 'ਚ ਥੋੜ੍ਹਾ ਤਿੱਖਾਪਨ ਵਧੀਆ ਲੱਗਦਾ ਵਾ। ਅਤੇ ਫਿਰ ਇਹਦੇ ਵਿੱਚ ਮੈਂ ਚੀਜ਼ ਪਾਈ ਆ ਜੀ, ਚੌਥਾ ਹਿੱਸਾ ਚੀਜ਼ ਦਾ ਪਾਇਆ ਵਾ।
ਬਾਕੀ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਵਾ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸੋ। ਅਤੇ ਫਿਰ ਚੀਜ਼ ਪਾ ਕੇ ਇਹਨੂੰ ਢੱਕ ਕੇ 2 ਸੈਕਿੰਡ ਵਾਸਤੇ ਢੱਕ ਕੇ ਨਾ, ਅਤੇ ਇਹ ਬਣ ਗਿਆ ਜੀ ਸਾਡਾ ਵਾਈਟ ਸੋਸ ਪਾਸਤਾ। ਅਗਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਆ ਤਾਂ ਮੇਰੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰਿਓ ਔਰ ਮੈਨੂੰ ਦੱਸਿਓ ਕਿ ਮੈਂ ਪਹਿਲੀ ਵਾਰੀ ਵਾਈਟ ਸੋਸ ਪਾਸਤਾ ਜਿਹੜਾ ਬਣਾਇਆ ਵਾ, ਉਹ ਕਿੱਦਾਂ ਦਾ ਬਣਿਆ ਵਾ। ਅਤੇ ਸਾਰਿਆਂ ਦਾ ਧੰਨ।